ਮੀਡੀਆ ਸਣੇ ਆਮ ਆਦਮੀ ਪਾਰਟੀ ਦੇ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਦੇ ਉੱਤੇ ਪੜਕੇ ਸੁਖਪਾਲ ਸਿੰਘ ਖਹਿਰਾ ਅਸਲ ਸੁਖਪਾਲ ਸਿੰਘ ਖਹਿਰਾ ਪੜਕੇ ਇਸ ਕਰਕੇ ਨੇ ਕਿਉਂਕਿ ਕੁਝ ਮੀਡੀਆ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਦੇ ਬਾਰੇ ਅਜਹੀਆਂ ਖਬਰਾਂ ਲਗਾ ਦਿੱਤੀਆਂ ਸੀ ਜਿਨ੍ਹਾਂ ਨੂੰ ਸੁਣ ਕੇ ਸੁਖਪਾਲ ਖਹਿਰਾ ਨੂੰ ਕਾਫੀ ਗੁੱਸਾ ਆਇਆ ਖਬਰਾਂ ਕਿਸੀ ਕਿ ਹਾਈ ਕੋਰਟ ਦਾ ਜੋ ਸੁਖਪਾਲ ਸਿੰਘ ਖਹਿਰਾ ਦੇ ਬਾਰੇ ਫੈਸਲਾ ਆਇਆ ਜੋ ਪਟੀਸ਼ਨ ਸੀ ਖਹਿਰਾ ਦੀ ਉਹ ਰੱਦ ਕੀਤੀ ਤਾਂ ਕਹਿੰਦੇ ਸੁਖਪਾਲ ਸਿੰਘ ਖੈਰਾ ਨੂੰ ਵੱਡਾ ਝਟਕਾ ਸੁਖਪਾਲ ਸਿੰਘ ਖੈਰਾ ਦੀ ਪਟੀਸ਼ਨ ਹੋਈ ਰੱਦ ਕਹਿੰਦੇ ਹੋਣਗੇ ਵੱਡੇ ਖੁਲਾਸੇ ਕਹਿੰਦੇ ਅਜਿਹੀਆਂ ਖਬਰਾਂ ਲਗਾ ਦਿੱਤੀਆਂ ਤੇ ਕੁਲਦੀਪ ਸਿੰਘ ਢਾਲੀਵਾਲ ਦੇ ਵੱਲੋਂ ਵੀ ਇਹ ਗੱਲ ਕਹੀ ਸੀ ਕਿ ਵੱਡੇ ਖੁਲਾਸੇ ਹੋਣਗੇ ਗ੍ਰਿਫਤਾਰੀ ਹੋ ਸਕਦੀ ਆ ਤਾਂ ਜਿਸ ਨੂੰ ਸੁਣ ਕੇ ਸੁਖਪਾਲ ਸਿੰਘ ਖੈਰਾ ਗੁੱਸੇ ਦੇ ਵਿੱਚ ਤਾਂ ਆਏ ਮੰਤਰੀ ਸਾਹਿਬ ਦੇ ਉੱਤੇ ਵੀ ਭੜਕੇ ਮੀਡੀਆ ਦੇ ਉੱਤੇ ਵੀ ਭੜਕੇ ਤੇ ਨਾਲ ਹੀ ਪੂਰੀ ਸੱਚਾਈ ਦੱਸ ਦਿੱਤੀ ਉਸ ਮਾਮਲੇ ਦੀ ਜੋ ਕੋਰਟ ਦੇ ਵੱਲੋਂ ਫੈਸਲਾ ਆਇਆ ਇਹ ਕਾਰਨ ਕਿਹੜਾ ਮਾਮਲਾ ਪੂਰੀ ਗੱਲਬਾਤ ਸੁਪਾਲ ਖਹਿਰਾ ਦੀ ਜਬਾਨੀ ਸੁਣਾਉਣੀ ਹੈ ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼ਹਿਰ ਦਾ ਬਹੁਤ ਸ਼ੋਰ ਮਚਾਇਆ ਬਿਕਾਊ ਮੀਡੀਆ ਨੇ ਔਰ ਬੋਕਰ ਪਾਰਟੀ ਦੇ ਜਿਹੜੇ ਫਰਸਟ੍ਰੇਟਿਡ ਲੀਡਰਸ ਨੇ ਜਿਹੜੇ ਹਤਾਸ਼ ਨੇ ਮਯੂਸ ਨੇ ਉਹਨਾਂ ਨੇ ਬਹੁਤ ਹਰ ਕਿਸਮ ਦਾ ਝੂਠ ਬੋਲਿਆ ਕਿ ਖਹਿਰੇ ਨੂੰ ਵੱਡਾ ਝਟਕਾ ਹਾਈ ਕੋਰਟ ਨੇ ਪਟੀਸ਼ਨ ਕਰਤੀ ਰੱਦ ਖਹਿਰੇ ਦੀ एंटीसिपेटरी बेल हुई रद्द अरेस्ट किसी भी मौके और कुछ ता कमड़े बंदे आम आदमी पार्टी का एक मैं देख रहा ऐसे कुलदीप ਢਾਲੀਵਾਲ ਉਹ ਤਾਂ ਇਹ ਕਹਿ ਰਿਹਾ ਸੀਗਾ ਕਿ ਜੀ ਹੁਣ ਐਨਡੀਪੀਐਸ ਕੇਸ ਵਿੱਚ ਬਹੁਤ ਅੱਗੇ ਖੁਲਾਸੇ ਹੋਣਗੇ ਤੇ ਐਨਡੀਪੀਐਸ ਕੇਸ ਵਿੱਚ ਅਨਾਂ ਦੀ ਐਂਟੀਸਿਪੇਟਰੀ বেল ਰੱਦ ਹੋ ਗਈ ਆਪੇ ਹੀ ਪਾਤੀ ਆਪੇ ਹੀ ਲੈ ਲਈ ਦੋਸਤੋ ਦੇਖੋ ਜਦੋਂ ਵੀ ਕੋਈ ਸਰਕਾਰ ਨਾਲ ਤੁਸੀਂ ਲੜਦੇ ਹੋ ਤੇ ਉਹਦੀ ਕੀਮਤ ਅਦਾ ਕਰਨੀ ਪੈਂਦੀ ਹੈ ਮੇਰੇ ਤੇ ਪੰਜ ਮੁਕਦਮੇ ਕੀਤੇ ਨੇ ਝੂਠੇ ਭਗਵੰਤਪਾਨ ਦੀ ਸਰਕਾਰ ਨੇ ਪੰਜ ਕੇਜਰੀਵਾਲ ਤੇ ਸਸੋਡੀਆਂ ਤੇ ਇੱਕ ਇੱਕ ਦੋ ਦੇ ਵਿੱਚ ਦੋ ਦੋ ਵਿੱਚ ਹੀ ਰੋਪੇ ਨੇ ਚਿੱਕਾ ਮਾਰਦੇ ਨੇ ਔਰ ਜਦੋਂ ਮੈਨੂੰ ਐਨਡੀਪੀਐਸ ਕੇਸ ਵਿੱਚ ਝੇਲ ਰਹੀ ਸੀ ਸ਼ਾਇਦ 15 ਜਨਵਰੀ 2024 ਨੂੰ ਪੰਜਵਾਂ ਮੁਕਦਮਾ ਉਹਨੇ ਦਰਜ ਕੀਤਾ ਸੁਬਾਨਪੁਰ ਪੁਲਿਸ ਸਟੇਸ਼ਨ 2 ਵਜੇ ਤੜਕੇ ਖਲਾ ਕੇ ਕਿ ਖਹਿਰੇ ਨੇ ਜੇਲ੍ਹ ਚ ਬੈਠੇ ਨੇ ਵਿਟਨੈਸਸਿਜ਼ ਨੂੰ ਗਵਾਵਾ ਨੂੰ ਧਮਕਾਇਆ ਤੇ ਡਰਾਇਆ ਔਰ ਮੈਨੂੰ 10-15 ਦਿਨ ਹੋਰ ਜੇਲ੍ਹ ਵਿੱਚ ਰੱਖਿਆ ਗਿਆ। ਇਹਦਾ ਮਤਲਬ ਸਾਫ਼ ਹੋ ਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮੇਰੇ ਤੇ ਸ਼ਰਿਆ ਆਮ ਬਦਲਾਖੋਰੀ ਔਰ ਜਿਹੜਾ ਐਨਡੀਪੀਐਸ ਦਾ ਕੇਸ ਵੀ ਆ ਉਹ 9 ਸਾਲ ਪੁਰਾਣਾ ਜਿਹਦੇ ਵਿੱਚ ਭਗਵੰਤ ਮਾਨ ਨੇ ਮੇਰੇ ਹੱਕ ਵਿੱਚ ਬਿਆਨ ਦਿੱਤੇ ਨੇ ਕਿ ਖੇਰਾਂ ਦੇ ਖਿਲਾਫ ਬਹੁਤ ਵੱਡੀ ਬਦਲਾਖੋਰੀ ਹੋ ਰਹੀ ਹੈ। ਮੈਂ ਇਸ ਮਸਲੇ ਨੂੰ ਪਾਰਲੀਮੈਂਟ ਵਿੱਚ ਕਹੂੰਗਾ ਤੁਸੀਂ ਉੱਥੇ ਵੀਡੀਓ ਸੁਣ ਲਈ। ਹੁਣ ਜਿਹੜਾ ਇਹ ਅੱਜ ਵਾਲੀ ਮੇਰੀ ਪਟੀਸ਼ਨ ਸੀਗੀ ਉਹ ਇਹ ਸੀਗੀ ਕਿ ਇੱਕ 2024 ਚ ਇਹਨਾਂ ਨੇ ਇੱਕ ਵਿਜੀਲੈਂਸ ਵਿਭਾਗ ਨੇ ਮੇਰੇ ਖਿਲਾਫ ਇੱਕ ਇਨਕੁਆਇਰੀ ਸ਼ੁਰੂ ਕੀਤੀ ਹੋਈ ਸੀ ਔਰ ਜਿਹੜਾ ਹੁਣ BNS ਦਾ ਲਾਅ ਹੈ ਜਿਹਨੇ IPC ਨੂੰ ਰਿਪਲੇਸ ਕੀਤਾ ਸੈਕਸ਼ਨਸ ਨੇ ਉਹ ਕਹਿੰਦਾ ਕਿ ਕੋਈ ਵੀ ਇਨਕੁਆਇਰੀ ਇਸ ਦਾ ਓਪਨ ਐਂਡਡ ਨਹੀਂ ਰੱਖ ਸਕਦੇ ਕਿ ਡੇਢ ਦੋ ਸਾਲ ਤੋਂ ਅਡੀ ਇਨਕੁਆਇਰੀ ਚੱਲ ਰਹੀ ਜੀ ਚੱਲ ਰਹੀ ਹੈ ਜੀ ਤੇ ਮੈਨੂੰ ਇਹ ਸ਼ੁਭਾ ਸੀਗਾ ਕਿ ਮੈਨੂੰ ਹੁਣ ਉਸ ਵਿਜੀਲੈਂਸ ਦੀ ਇਨਕੁਆਇਰੀ ਦੇ ਆਧਾਰ 'ਤੇ ਇੱਕ ਹੋਰ ਝੂਠੇ ਪਰਚੇ ਵਿੱਚ ਅਰੈਸਟ ਕਰਨਗੇ ਹਾਈ ਕੋਰਟ ਜਾਣਾ ਕੋਈ ਨਹੀਂ ਲੀਗਲ ਰਿਲੀਫ ਲੈਣੀ ਮੇਰਾ ਆਪਣਾ ਇੱਕ ਲੈਜਿਟਿਮੇਟ ਰਾਈਟ ਹੈ ਇਹ ਜੀ ਹਾਈ ਕੋਰਟ ਪटीशन ਪਾਰਤੀ ਕਿ ਜੇ ਸਾਨੂੰ ਖਦਸ਼ਾ ਕਿ ਆ ਜਿਹੜੀ ਇੱਕ ਇਨਕੁਆਇਰੀ ਚੱਲ ਰਹੀ ਹੈਗੀ ਇਹ ਵੈਜਲੈਂਸੀ ਇਹਦੇ ਚ ਮੈਨੂੰ ਇਹ ਬਦਲਾਖੋਰੀ ਦੇ ਤਹਿਤ ਅਰੈਸਟ ਕਰ ਸਕਦੇ ਨੇ ਜਿਹੜਾ ਜਸਟਿਸ ਮਿਸਟਰ ਦਈਆ ਨੇ ਐਮਪੀ ਐਮਐਲਏ ਦਾ ਬੈਂਚ ਆ ਇੱਕੀ ਬੈਂਚਾ ਜਿਹੜਾ ਐਮਪੀ ਤੇ ਐਮਐਲਏ ਦੇ ਕੇਸ ਹੁੰਦੇ ਆ ਉਹਨਾਂ ਦਾ ਆਰਡਰ ਹੈ ਤੁਸੀਂ ਪਹਿਲਾਂ ਇੱਕ ਵਾਰੀ ਆਰਡਰ ਤੇ ਡੇਟ ਦੇਖ ਲਓ 13 ਅਗਸਟ ਔਰ ਇਹ ਆਰਡਰ ਤੇ ਨਿਕਾ ਮਾ ਦੋ ਮੈਂ ਤੁਹਾਨੂੰ ਥੋੜਾ ਇਹਦੀ ਜਸਟ ਵੀ ਸਮਝਾ ਦਿੰਦਾ ਵਾ ਆ ਅਗਲਾ ਪੇਜ ਵੀ ਹੈ ਸੌਰਡ ਦਾ ਉਹਨੂੰ ਵੀ ਮੈਂ ਹਾਈਲਾਈਟ ਕੀਤਾ ਰੈਲੇਵੈਂਟ ਪੋਰਸ਼ਨ ਇੱਕ ਵਾਰ ਤੁਸੀਂ ਇਸ ਆਰਡਰ ਤੇ ਕਨ ਜਸਟ ਸਕਰੋਲ ਕਰ ਲਓ ਤਾਂ ਕਿ ਤੁਸੀਂ ਅੱਛੇ ਤਰੀਕੇ ਦੇ ਨਾਲ ਆਪ ਵੀ ਪੜ ਸਕੋ ਹੁਣ ਇਸ ਆਰਡਰ ਵਿੱਚ ਕੀ ਹੋਇਆ ਕਿ ਜਦੋਂ ਸਵੇਰੇ ਸਰ ਦਾ ਕੇਸ ਲੱਗਿਆ ਤਾਂ ਜਿਹੜਾ ਸਰਕਾਰੀ ਵਕੀਲ ਸੀ ਐਡੀਸ਼ਨਲ ਐਡਵੋਕੇਟ ਜਨਰਲ ਪੇਸ਼ ਹੋਇਆ ਉਹਨੂੰ ਜੱਜ ਸਾਹਿਬ ਨੇ ਪੁੱਛਿਆ ਕਿ ਆਹ ਪਟੀਸ਼ਨਰ ਦੀ ਇੱਕ ਥੀ ਵਿਊ ਪੁਆਇੰਟ ਹੈ ਕਿ ਤੁਸੀਂ ਕੋਈ ਪੁਰਾਣੀ ਇਨਕੁਆਇਰੀ ਚਲਾ ਰਹੇ ਹੋ ਡਿਸਪਰੋਪੋਰਸ਼ਨਟ ਐਸੈਟਸ ਦੀ ਡੀਏ ਜਿਵੇਂ ਬਾਕੀ ਰੀਡਰਸ ਨੂੰ ਪੜਦੇ ਨੇ ਤੇ ਇਹਦੇ ਬਾਰੇ ਤੁਹਾਡਾ ਕੀ ਸਟੈਂਡ ਹੈ ਉਹ ਕਹਿੰਦਾ ਜੀ ਕਿ ਹਾਂ ਇਨਕੁਆਇਰੀ ਹੈ 2024 ਲੇਕਿਨ ਨਾ ਤਾਂ ਅਸੀਂ ਇਹਨਾਂ ਨੂੰ ਕੋਈ ਨੋਟਿਸ ਦਿੱਤਾ ਜੀ ਮਿਸਟਰ ਖੇਰਾ ਨੂੰ ਤੇ ਨਾ ਕੋਈ ਸਾਨੂੰ ਇਹਨਾਂ ਇਹਨਾਂ ਨੂੰ ਕੋਈ ਅਰੈਸਟ ਕਰਨ ਦੀ ਕੋਈ ਹਲੇ ਕੋਈ ਕਿਸੇ ਤਰ੍ਹਾਂ ਦੀ ਸਰਕਾਰ ਦੀ ਕੋਈ ਯੋਜਨਾ ਹੈ ਐਗਜ਼ੈਕਟ ਵਰਡ ਤੁਹਾਨੂੰ ਪੜ੍ਹ ਦਿੰਦਾ ਮੈਂ ਉਹ ਕਹਿੰਦਾ ਲਰਨਡ ਸਟੇਟ ਕਾਉਂਸਲ ਡਸ ਨਾਟ ਡਿਸਪਿਊਟ ਦੈਟ ਇਜ਼ ਇਨ ਦੈਟ ਐਨ ਇਨਕੁਆਇਰੀ ਇਜ਼ ਪੈਂਡਿੰਗ ਅਗੇਂਸਟ ਦਾ ਪਟੀਸ਼ਨਰ ਯਾਨੀ ਕਿ ਮੈਂ ਇੱਕ ਪਟੀਸ਼ਨਰ ਕਹਿੰਦਾ ਇਨਕੁਆਇਰੀ ਹੈਗੀ ਆ ਬਟ ਕੰਟੈਂਟਸ ਦੈਟ देयर इज नो ਐਪਰੀਹੈਂਸ਼ਨ ਆਫ ਹਿਸ ਅਰੈਸਟ ਐਜ਼ ਆਫ ਨਾਓ ज द विजिलस इश्यूडीगे विजिलेंस ने मैं इन व्यू देअर ऑफ लर्निड काउंसिलेस दकील एंडीशन इज डिस्पोज ऑफ एज सच डिस्पोजड ऑफ डिसमस्ड नहीं डिस्पोजड ऑफ और जस्टिस का नाम लिखा थे और फैक्ट जो बड़े इंटरस्टिंग है the apprehension the apprehension is evident on account of the fact that the petitioner being an opposition mla mere matlab kya ho raha hai i couldn't record karaya hai has been opposing various acts of omission and commission on the part of the state government and more particularly the chief minister matlab <laughs> kyon ke khaira sarkar de jide tandliyan karde ne ona ona sare masliyan nu oh ujagar karta va aur khas taur te chief minister kyon ke piche recently to sab nu pata hai ki 144 Toyota Hilux ਦੀਆਂ ਗੱਡੀਆਂ ਬਤੌਰ ਹੋਮ ਮਿਨਿਸਟਰ ਭਗਵੰਤ ਮਾਨ ਨੇ ਖਰੀਦੀਆਂ ਬੀਜਪੀ ਦੇ ਨਾਮ ਤੇ ਬਿਲਿੰਗ ਸੀ ਕੀਤੀ ਔਰ ਅਸੀਂ ਬਹੁਤ ਕੰਪਲੇਂਟਸ ਕੀਤੀਆਂ ਬੀਜਪੀ ਨੂੰ ਖੁੱਦ ਕੀਤੀ ਈਡੀ ਸੀਬੀਆਈ ਸਾਰੇ ਗਵਰਨਰ ਨੂੰ ਕਿ ਇਹਦੀ ਜਾਂਚ ਤਾਂ ਕਰਾਓ ਕਿ ਇੱਕ ਜਦੋਂ ਆਦਮੀ Toyota ਦੀ ਇੱਕ ਗੱਡੀ ਲੈਂਦਾ ਉਹਨੂੰ 10 ਤੋਂ 15 ਲੱਖ ਰੁਪਏ ਕਮਿਸ਼ਨ ਡਿਸਕਾਊਂਟ ਮਿਲਦਾ ਇਹਨਾਂ ਨੇ 144 ਲਈਆਂ ਤੇ ਇਹਨਾਂ ਨੇ ਡਿਸਕਾਊਂਟ ਲਿਆ ਹੀ ਨਹੀਂਗਾ ਮਤਲਬ ਲਿਆ ਤਾਂ ਹੈ ਫੁੱਲ ਪੈਸਾ ਤੁਹਾਡੇ ਸਰਕਾਰ ਦਾ ਲੋਕਾਂ ਦਾ ਦੇ ਕੇ ਤੇ ਮੁੜ ਕੇ ਕਮਿਸ਼ਨ ਖਾਦਾ ਕਿੱਕਬੈਕ ਕਮਿਸ਼ਨ ਖਾਦਾ ਹੁਣ ਇਹਨਾਂ ਨੂੰ ਬਹੁਤ ਚੁੱਪੀ ਉਹ ਗੱਲ ਉਦੋਂ ਦੇ ਇਹ ਮਨਸੂਬੇ ਬਣਾ ਰਹੇ ਸੀ ਕਿ ਤੇ ਆਫਟਰ ਆਲ ਪੁਲਿਸ ਦੇ ਵਿੱਚ ਸਾਡੇ ਵੀ ਸੋਰਸਸ ਨੇ ਜਿਹੜੇ ਲੋਕ ਸਾਡੇ ਨਾਲ ਹਮਦਰਦੀ ਐਕਚੁਅਲੀ ਜੀ ਸਾਰੀ ਸਰਕਾਰ ਦੇ ਅਫਸਰ ਸਾਹਿਬ ਸਾਡੇ ਨਾਲ ਹਮਦਰਦੀ ਕਰਦੀ ਆ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਉਹ ਸਾਨੂੰ ਉਤਲਾਹ ਕਰਦੇ ਕਿ ਤੁਸੀਂ ਥੋੜਾ ਵਿਚਾਰ ਰੱਖਣਾ ਇਹ ਤੁਹਾਨੂੰ ਕਿਸੇ ਇੱਕ ਛੇਵੇਂ ਝੂਠੇ ਮੁਕਦਮੇ ਵਿੱਚ ਅਰੈਸਟ ਕਰਨਗੇ ਤੇ ਮੈਂ ਸਰਕਾਰ ਨੂੰ ਪੁੱਛਣਾ ਚਾਹਣਾ ਜਿਹੜੇ ਮੰਤਰੀ ਸੰਤਰੀ ਜੇ ਬੋਲਦੇ ਇਹਨਾਂ ਦੇ ਆਤਮਾਤਰ ਟਾਈਪ ਕਦੀ ਆਪਣੀ ਸਰਕਾਰ ਨੂੰ ਪੁੱਛਿਆ ਕਿ ਕਟਾਰੂ ਚੱਕ ਦਾ ਕੀ ਕੀਤਾ ਤੁਸੀਂ ਸਰਜੀਤ ਘੋੜਮਾਨੂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ 144 ਟਾਇਓਟਾ ਹਾਈਲੈਕਸ ਕੱਡੀਆਂ ਦਾ ਤੁਸੀਂ ਕੀ ਕੀਤਾ ਹੁਣ ਲੈਂਡ ਪੂਲਿੰਗ ਦੇ ਵਿੱਚ ਤੁਸੀਂ ਲੋਕਾਂ ਦੀਆਂ ਜੁੱਤੀਆਂ ਤੋਂ ਡਰਦੇ ਤੁਸੀਂ ਇਹ ਲੈਂਡ ਪੂਲਿੰਗ ਵਾਪਸ ਲਈ ਤੇ ਜਿਨ੍ਹਾਂ ਲੋਕਾਂ ਨੇ ਸਾਰਿਆਂ ਨੇ ਵਜਾਹਤ ਕੀਤੀ ਕਿ ਲੈਂਡ ਪੂਲਿੰਗ ਬਹੁਤ ਅੱਛੀ ਆ ਮੰਤਰੀਆਂ ਸੰਤਰੀਆਂ ਐਮਐਲਏ ਨੇ ਕੀ ਉਹਨਾਂ ਨੂੰ ਜਨਤਕ ਮਾਫੀ ਨਹੀਂ ਮੰਗਣੀ ਚਾਹੀਦੀ ਜਦ ਮੈਂ ਇਹ ਗੱਲਾਂ ਕਰਦਾ ਸਾਰੀਆਂ ਤਾਂ ਇਹਨਾਂ ਨੂੰ ਬਹੁਤ ਚੁੱਕਦੇ ਹਨ ਮੈਂ ਤਾਂ ਚੁਬ ਲੈਂਡ ਔਰ ਮੈਂ ਜਿੱਦਾਂ ਪਹਿਲਾਂ ਵੀ ਕਿਹਾ ਸੀਗਾ ਕਿ ਮੈਂ ਦੇਖੋ ਗੱਲ ਇਹ ਆ ਕਿ ਕੋਈ ਵੀ ਜਦੋਂ ਤੁਸੀਂ ਕਿਸੇ ਨਿਜ਼ਾਮ ਦੇ ਉਲਟ ਚੱਲਣਾ ਵਾ ਉਹਦੀ ਕੀਮਤ ਅਦਾ ਕਰਨੀ ਪੈਂਦੀ ਉਹ ਕੀਮਤ ਮੈਂ ਅਦਾ ਕੀਤੀ ਆ ਪਹਿਲਾਂ ਪੰਜ ਝੂਠੇ ਮੁਕਦਮਿਆਂ ਵਿੱਚ ਅਗਰ ਕੁਛੇਵਾ ਵੀ ਕਰਨਗੇ ਅਗਰ ਕੋਈ ਚੋਰੀ ਚੋਰ ਦਰਵਾਜ਼ੇ ਰਾਹੀਂ ਮੈਨੂੰ ਅਰੈਸਟ ਵੀ ਕਰਨਗੇ ਤਾਂ ਆਈ ਡੂ ਨਾਟ ਫਾਦਰ ਔਰ ਦੂਜੇ ਪਾਸੇ ਕੇਜਰੀਵਾਲ ਤੇ ਸੁਸੋਡिया ਕੀ ਚੀਕਾ ਮਾਰਦੇ ਨੇ ਜਦੋਂ ਉਹਨਾਂ ਨੂੰ ਬੀਜੇਪੀ ਦੀ ਈਡੀ ਤੇ ਸੀਬੀਆਈ ਅਰੈਸਟ ਕਰ ਵੀ ਸਾਡੇ ਸਾਥ ਧੁੱਕਾ ਦੜੀ ਹੋ ਰਹੀ ਹੈ ਸਾਡੇ ਸਾਥ ਬਦਨਾਖੋਰੀ ਹੋ ਰਹੀ ਹੈ ਤੁਸੀਂ ਪੰਜਾਬ ਦੇ ਵਿੱਚ ਕੀ ਕਰਦੇ ਆ ਆਪਣੇ ਗਰੂਦਿਆਂ ਨਾਲ ਮੱਚ ਮੋਰ ਦੈਨ ਵਾਟ ਦ ਬੀਜੇਪੀ ਡਸ ਟੂ ਯੂ ਇਨ ਦ ਸੈਂਟਰ ਤੁਹਾਡਾ ਮਤਲਬ ਹੈ ਕਿ ਜੋ ਵੀ ਦੇ ਬੀਜੇਪੀ ਦੀ ਕਾਰਜ ਸ਼ੈਲੀ ਆ ਉਹਦੇ ਨਾਲ ਵੱਧ ਤੁਸੀਂ ਬਦਲਾ ਖੋਰ ਬੰਦੇ ਹੋ ਇਸ ਕਰਕੇ ਮੇਰਾ ਇਹ ਫਰਜ਼ ਸੀਗਾ ਕਿ ਮੈਂ ਤੁਹਾਨੂੰ ਅੱਜ ਹਾਈ ਕੋਰਟ ਦਾ ਆਰਡਰ ਪਬਲਿਕ ਡੋਮੇਨ ਚ ਲਿਆ ਦਿਆਂ ਔਰ ਸਾਰਾ ਤੁਹਾਨੂੰ ਅੱਛੀ ਤਰ੍ਹਾਂ ਮੈਂ ਪੜਾਤਾ ਦਿਖਾਤਾ ਔਰ ਮੈਨੂੰ ਬੜਾ ਦੁੱਖ ਆ ਕਿ ਮੀਡੀਆ ਜਿਹੜਾ ਨਾਲੇ ਕਹਿੰਦੇ ਅਸੀਂ ਸਾਡਾ ਜੀ ਚੌਥਾ ਪਿੱਲਰ ਹੈ ਮੀਡੀਆ ਡੈਮੋਕ੍ਰੇਸੀ ਦਾ ਕਾਲਾ ਚੌਥਾ ਪਿੱਲਰ ਯਾਰ ਤੁਸੀਂ ਇੰਨਾ ਝੂਠ ਬੋਲਦੇ ਹੋ ਇੰਨਾ ਜ਼ਿਆਦਾ ਕੈਰੈਕਟਰ ਅਸੈਸੀਨੇਸ਼ਨ ਕਰਦੇ ਹੋ ਬੰਦਿਆਂ ਦੀ ਔਰ ਮੈਂ ਕੱਲ ਸਵੇਰੇ ਇੱਕ ਸਾਡਾ ਡੈਫਮੇਸ਼ਨ ਨੋਟਿਸ ਜਿਹੜਾ ਸਾਰੇ মিডিਆ ਜਿਹੜੇ ਜਿਹੜੇ মিডিਆਜ਼ ਨੇ ਜਿਹੜਾ ਖਾਸ ਤੌਰ ਤੇ ਰੋਜ਼ਾਨਾ ਸੁਖੋਕਸਮਨ ਪ੍ਰੋ ਪੰਜਾਬ ਟੀਵੀ ਡੇਲੀ ਪੋਸਟ ਟੀਵੀ ਨਿਊਜ਼ 18 ਚੈਨਲ ਅਤੇ ਹੋਰ ਇਹਨਾਂ ਦੇ ਜਿਹੜੇ ਇਦਾਂ ਦੇ ਬਕਾਊ ਟਾਈਪ ਸੌਰੀ ਟੂ ਸੇ ਮੈਨੂੰ ਦੁੱਖ ਨਾ ਕਹਿਣਾ ਪੈ ਰਿਹਾ ਤੁਹਾਡਾ ਕੰਮ ਹੈ ਯਾਰ ਕਿ ਤੁਸੀਂ ਲੋਕਾਂ ਨੂੰ ਸੱਚੀ ਖਬਰ ਸੁਣਾਉਣਾ ਤੁਸੀਂ ਤਾਂ ਸੱਚ ਦੀ ਬਜਾਏ ਹਾਈ ਕੋਰਟ ਦਾ ਆਰਡਰ ਤਾਂ ਮੈਨੂੰ ਮਿਲਿਆ ਹੁਣ ਜੀ ਸ਼ਾਮੀ ਅਪਲੋਡ ਹੋਇਆ ਇੰਟਰਨੈਟ ਤੇ ਕੋ 6 ਵਜੇ ਤੋਂ ਬਾਅਦ ਮੈਨੂੰ ਹੁਣ ਆਰਡਰ ਮਿਲਦਾ ਵਾ ਤੇ ਇਹ ਸਵੇਰੇ 7:30 ਵਜੇ ਚਲਾਉਣ ਲੱਗ ਜਾਂਦੇ ਖੇਰੇ ਨੂੰ ਝਟਕਾ ਖੇਰੇ ਨੂੰ ਝਟਕਾ ਇਹ ਕੋ ਤਰੀਕਾ ਹੈ মিডিਆ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਯਾਰ ਤੁਸੀਂ ਤਾਂ ਫਿਰ ਪੇਡ ਮਸਟੈਂਰੀਜ਼ ਹੋ ਗਏ ਹੋ ਇਹਦਾ ਮਤਲਬ ਕੱਲ ਨੂੰ ਸਰਕਾਰ ਤੁਹਾਨੂੰ ਪੈਸੇ ਦੇਵੇਗੀ ਤੇ ਤੁਸੀਂ ਆਪਣੇ ਟੱਬਰ ਦੇ ਵੀ ਖਿਲਾਫ ਖਬਰ ਚਲਾ ਸਕਦੇ ਹੋ ਤੁਸੀਂ ਤਾਂ ਪੁਲਿਸ ਨਾਲੋਂ ਵੀ ਜ਼ਿਆਦਾ ਗੇਗੁਜ਼ਰੇ ਨਿਕਲੇ ਹੋ ਕੱਲ ਨੂੰ ਤੁਸੀਂ ਕੋਈ ਮਤਲਬ ਬਦਨਾਮੀ ਕਰਨੀ ਤੁਸੀਂ ਆਪਣੇ ਫੈਮਿਲੀ ਮੈਂਬਰਸ ਦੀ ਬਦਨਾਮੀ ਵੀ ਕਰ ਸਕਦੇ ਹੋ ਜਸਟ ਫਾਰ ਸਮ ਲਿਟਲ ਬਿਟ ਆਫ ਮਨੀ ਇੰਨੇ ਪੈਸੇ ਵਾਸਤੇ ਇਹਨੂੰ ਅੰਗਰੇਜ਼ੀ ਚ ਕਹਿੰਦੇ ਨੇ पेड मर्सनरीज पंजाबी ਚੋਂ ਸ਼ਬਦ ਬੜਾ ਚੁਪਣਾ ਇਹਨਾਂ ਨੂੰ ਇਹਨੂੰ ਕਹਿੰਦੇ ਨੇ ਪਹਾੜੇ ਦੇ ਟੱਟੂ డు ਨਾਟ ਬੀ ਕਮ ਪਹਾੜੇ ਦੇ ਟੱਟੂ ਪਲੀਜ਼ ਫॉर गॉड ਸੇਕ ਇਸ ਦੇਸ਼ ਵਿੱਚ ਜਿਵੇਂ راہਲ ਗਾਂਧੀ ਉੱਤੇ ਲੜ ਰਿਹਾ ਵੋਟ ਚੋਰੀ ਦੇ ਮਸਲੇ ਦੇ ਵਿੱਚ ਵੋਟ ਚੋਰੀ ਕੀਤੀ ਹੈ ਇਹਨਾਂ ਨੇ ਸ਼ਰਿਆਮ ਮੈਂ ਉਹਨੂੰ ਦਾਤ ਦੰਨਾ راہਲ ਗਾਂਧੀ ਨੂੰ ਕਿ ਜਿਸ ਢੰਗ ਦੇ ਨਾਲ ਉਹ ਲੜਾਈ ਲੜ ਰਿਹਾ ਸਾਰੇ ਦੇਸ਼ ਦੇ ਸਿਸਟਮ ਦੇ ਨਾਲ ਇੱਕਦਮ মিডিਆ ਨੂੰ ਉਹਦਾ ਵੀ ਸਾਥ ਦੇਣਾ ਚਾਹੀਦਾ ਤੇ ਜਿਹੜੇ ਲੋਕ ਇੱਥੇ ਸਰਕਾਰ ਦੀ ਕਰਪਟ ਯੂ ਨੋ ਮੈਕੈਨਿਜ਼ਮ ਦੇ ਖਿਲਾਫ ਲੜ ਰਹੇ ਨੇ ਪਿਛਤਾਚਾਰ ਗਿੱਤਰੀਕੇ ਕਾਰ ਸਕੈਂਡਲ ਸਕੈਮਸ ਟੂਟਰ ਹਾਈਲਾਈਟਸ ਨਾਲ ਲੜ ਰਹੇ ਨੇ ਤੁਸੀਂ ਯਾਰ ਉਹਨਾਂ ਦਾ ਸਾਥ ਦਿਓ ਤੁਸੀਂ ਤਾਂ ਸਰਕਾਰੀ ਅਮਲੇ ਦਾ ਸਾਥ ਦੇਣ ਲੱਗ ਗਏ ਝੂਠ ਬੁਲਾਉਣ ਲੱਗ ਗਏ ਤੁਹਾਨੂੰ ਯਾਦ ਹੋਵੇਗਾ ਇੱਕ ਵਾਰ ਮੈਂ ਵਿਧਾਨ ਸਭਾ ਤੋਂ ਬਾਹਰ ਨਿਕਲਿਆ ਤੇ ਉੱਥੇ ਮਾਈਕ ਬੜੇ ਸਾਰੇ ਬੇਸ ਸੀਗਾ ਮੈਨੂੰ ਪਤਾ ਸੀਗਾ ਕਿ ਮੀਡੀਆ ਜਿਹੜਾ ਉਹ ਤਾਂ ਪੱਕ ਸਰਕਾਰ ਤੇ ਰੱਖਦਾ ਤੇ ਮੈਂ ਕਿਹਾ ਜੀ ਜਿਹੜੇ ਜਿਹੜੇ ਬਕਾਊ ਮੀਡੀਆ ਨੇ ਉਹ ਪਲੀਜ਼ ਆਪਣੇ ਮਾਈਕ ਚੱਕ ਲਓ ਸਭ ਤੋਂ ਪਹਿਲਾਂ ਉਹ ਇੱਕ ਮਿਸਟਰ ਕੋਈ ਬਰਾੜ ਸੀਗਾ ਨਿਊਜ਼ 18 ਦਾ ਉਹਨੇ ਆਪਣਾ ਮਾਈਕ ਾਨ ਕੇ ਚੱਕਿਆ ਦੈਟ ਮੀਨਸ ਇਹਨਾਂ ਦੇ ਮਨ ਵਿੱਚ ਵੀ ਇੱਕ ਹਦਸ਼ਾ ਤੇ ਚੋਰ ਨਹੀਂ ਕਿ ਅਸੀਂ ਬਿਕਾਊ ਮੀਡੀਆ ਹਾਂ ਇਹਨਾਂ ਨੇ ਆਪ ਐਡਮਿਟ ਕੀਤਾ ਆਪਣੇ ਆਪਣੇ ਮਾਈਕ ਚੱਕ ਕੇ ਲੈ ਗਏ ਉਥੋਂ ਸੋ ਮੇਰੀ ਮੀਡੀਆ ਨੂੰ ਇਹ ਬੇਨਤੀ ਕਹਿ ਲੋ ਨਸੀਹਤ ਕਹਿ ਲੋ ਕਿ ਇੰਨਾ ਕੁਫਰ ਮਤ ਤੋਲੋ ਯਾਰ ਉਹ ਦਿਖਾਓ ਜੋ ਅਸਰ ਹੈ ਲੋਕਾਂ ਨੂੰ ਵਰਨਾ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਕਟੋ-ਕਟ ਇਹਨਾਂ ਤੇ ਮੀਡੀਆ ਤੇ ਭਰੋਸਾ ਨਾ ਕਰੋ ਜੇ ਮੇਰੇ ਖਿਲਾਫ ਇਦਾਂ ਦੀ ਮਨਕਰਤ ਖਬਰਾਂ ਚਲਾ ਸਕਦੇ ਇਹ ਦੁਨੀਆ ਜਹਾਨ ਦੇ ਖਿਲਾਫ ਮਨਕਰਤ ਖਬਰਾਂ ਚਲਾ ਸਕਦੇ ਅਖੀਰ ਚ ਫਿਰ ਮੈਂ ਗਾਲਪੁਰ ਬਾਈ ਗੁਰੂ ਦਾ ਧੰਨਵਾਦ ਕਰਦਾ ਉਹਨਾਂ ਤੇ ਭਰੋਸਾ ਰੱਖਦਾ ਔਰ ਮੈਂ ਆਪਣਾ ਕੰਮ ਬੇਬਾਗੀ ਬੇਪਾਕੀ ਔਰ ਇਨਸਾਫ ਪਸੰਦੀ ਦੇ ਨਾਲ ਤੇ ਨਡਰਤਾ ਦੇ ਨਾਲ ਆਪਣਾ ਕੰਮ ਜਿਹੜਾ ਉਹ ਕਰਦਾ ਰਹੂੰ ਐਦਾਂ ਝੂਠੇ ਪਰਚਾ ਨਾਲ ਤੁਸੀਂ ਮੇਰੀ ਜ਼ੁਬਾਨ ਬੰਦ ਤੇ ਮੇਰੀ ਪੰਜਾਬ ਹਿੱਤ ਦੀ ਐਕਟੀਵਿਟੀ ਬੰਦ ਨਹੀਂ ਕਰਾ ਸਕਦੇ ਮੈਨਾਂ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ